ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਣੇ ਘਰ ਵਿੱਚ ਜਦੋਂ ਛੋਟਾ ਬੇਬੀ ਹੁੰਦਾ ਵਾ ਤੇ ਆਪਾਂ ਉਹਦੇ ਲਈ ਗਿਰੀਆਂ ਜਿਹੜੀਆਂ ਬਦਾਮ ਦੀਆਂ, ਉਹਨੂੰ ਕਿਵੇਂ ਦੇ ਸਕਦੇ ਹਾਂ। ਆਪਾਂ ਲਵਾਂਗੇ ਇੱਕ ਮਿੱਟੀ ਦਾ ਚੱਪਣ ਤੇ ਆਹ ਲਈਆਂ ਆਪਾਂ ਦੋ ਗਿਰੀਆਂ। ਇਹ ਆਪਾਂ ਰਾਤ ਨੂੰ ਭਿਉਂ ਕੇ ਰੱਖ ਦਿੱਤੀਆਂ ਸੀਗੀਆਂ ਤੇ ਹੁਣ ਆਪਾਂ ਇਹਦੇ ਛਿਲਕੇ ਉਤਾਰ ਲਿਆ ਤੇ ਆਪਾਂ ਇੱਕ ਚਮਚ ਲਵਾਂਗੇ ਪਾਣੀ ਦਾ। ਇਸ ਦੇ ਵਿੱਚ ਪਾ ਕੇ ਆਪਾਂ ਜਿਹੜੀਆਂ ਆਪਣੀਆਂ ਗਿਰੀਆਂ ਵਾ, ਉਹਨਾਂ ਨੂੰ ਕ੍ਰਸ਼ ਕਰ ਲਾਂਗੇ, ਇਹਨਾਂ ਦਾ ਦੁੱਧ ਬਣਾ ਲਾਂਗੇ। 6 ਮਹੀਨੇ ਦਾ ਬੱਚਾ ਜਾਂ ਇਸ ਤੋਂ ਵੱਡਾ ਬੱਚਾ ਜਿਵੇਂ ਵੀ ਗਿਰੀਆਂ ਕੱਟ ਨਹੀਂ ਖਾ ਸਕਦਾ, ਉਵੇਂ ਇਸ ਤਰੀਕੇ ਨਾਲ ਆਪਾਂ ਉਹਨੂੰ ਦੇ ਸਕਦੇ ਹਾਂ। ਦੇਖੋ ਜੀ, ਇਹ ਦੁੱਧ ਜਿਹਾ ਬਣਦਾ ਜਾ ਰਿਹਾ। ਦੇਖੋ, ਇਹਨੂੰ ਬੱਚਾ ਈਜ਼ੀਲੀ ਜਿਹੜਾ ਉਹ ਪੀ ਲੈਂਦਾ। ਕੋਈ ਜ਼ਿਆਦਾ ਮਟੀਰੀਅਲ ਦੀ ਲੋੜ ਨਹੀਂ ਹੁੰਦੀ, ਸਿਰਫ ਇੱਕ ਆਪਾਂ ਨੂੰ ਮਿੱਟੀ ਦਾ ਚੱਪਣ ਚਾਹੀਦਾ। ਇਹਦੇ ਨਾਲ ਆਪਾਂ ਨੂੰ ਥੋੜ੍ਹਾ ਮਿੱਟੀ ਦਾ ਫਲੇਵਰ ਵੀ ਬੱਚੇ ਨੂੰ ਮਿਲ ਜਾਂਦਾ। ਆਪਾਂ ਮੋਟੇ ਪੀਸ ਦੇ ਹੋ ਕੇ ਟੁੱਟ ਕੇ ਜਾਂਦੇ ਵਿੱਚ ਤਾਂ ਉਹਨਾਂ ਨੂੰ ਸਾਈਡ ਤੇ ਕੱਢੀ ਜਾਵੇ, ਤਾਂ ਜੋ ਬੱਚੇ ਦੇ ਮੂੰਹ 'ਚ ਨਾ, ਸੰਘ 'ਚ ਨਾ ਅੜ ਜਾਣ। ਦੇਖੋ ਕਿੰਨਾ ਸੋਹਣਾ ਬਣ ਜਾਂਦਾ। ਇੱਥੇ ਸਾਡਾ ਛੋਟਾ ਬੱਚਾ ਜਿਹੜਾ ਖੇਡ ਰਿਹਾ, ਇੱਥੇ ਸਾਡਾ ਛੋਟਾ ਬੱਚਾ ਖੇਡ ਰਿਹਾ। ਲਓ ਜੀ, ਆਪਣਾ ਜਿਹੜਾ ਬਦਾਮ ਵਾਲਾ ਪੇਸਟ ਸੀ, ਉਹ ਬਣ ਕੇ ਤਿਆਰ ਹੋ ਗਿਆ। ਹੁਣ ਇਹ ਬੱਚੇ ਨੂੰ ਦੇਣ ਲਈ ਤਿਆਰ ਆ। ਇੰਨਾ ਕੁ ਇਹਦਾ ਸੰਘਣਾਪਨ ਹੋਣਾ ਚਾਹੀਦਾ, ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤੇ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Bye bye.